ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਅੱਜ ਜਿਹੜਾ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਦੋਸਤਾਂ ਨੂੰ ਮਿਲਣ ਦਾ ਜਿਹੜਾ ਮੌਕਾ ਮਿਲਿਆ, ਕਿਉਂਕਿ YouTube ਤੇ ਆਪਾਂ ਨਵਾਂ ਚੈਨਲ ਬਣਾਇਆ Namdhari Homeo Clinic ਦੇ ਨਾਮ ਤੇ, ਜੋ ਕਿ Facebook ਦੇ ਉੱਪਰ ਵੀ ਹੈ, ਤੇ ਉਹ ਵੀ ਫੋਲੋ ਕਰਿਓ ਤੇ ਉਹਨੂੰ ਵੀ ਸਬਸਕ੍ਰਾਈਬ ਕਰਿਓ। ਤੇ ਅੱਜ ਦੀ ਵੀਡੀਓ ਦਾ ਜਿਹੜਾ ਮੇਨ ਮਕਸਦ ਹੈ, ਜੋ ਅੱਜ ਦਾ ਹਾਲਾਤ ਪੰਜਾਬ ਦੇ ਬਣੇ ਪਏ ਆ ਤੇ ਜੋ ਆਪਣੇ ਹਾਲਾਤ ਬਣੇ ਹੋਏ ਆ, ਉਹ ਹੈ ਫਰੀ ਦੀਆਂ ਚੀਜ਼ਾਂ ਖਾਣ ਦੀ ਜਿਹੜੀ ਗੰਦੀ ਆਦਤ ਪਈ ਹੋਈ ਆ ਤੇ ਹਰਾਮ ਦਾ ਪੈਸਾ ਖਾਣ ਦਾ ਜਿਹੜਾ ਆਪਾਂ ਨੂੰ ਲਾਲਚ ਬਣਿਆ ਹੋਇਆ। ਇਹ ਚੀਜ਼ਾਂ ਨੂੰ ਆਪਾਂ ਨੂੰ ਆਪਣੀ ਜ਼ਿੰਦਗੀ ਦਾ ਖਿਲਵਾੜ ਆ ਸਭ ਤੋਂ ਵੱਡਾ, ਜੋ ਕਿ ਸਰਕਾਰਾਂ ਚਾਹੁੰਦੀਆਂ ਕਿ ਫਰੀ ਦਾ ਰਾਸ਼ਨ ਵੰਡ ਦਿਓ, ਫਰੀ ਦਾ ਕੋਈ, ਜਿਵੇਂ ਹੁਣ ਕਿਸਾਨੀ ਨੂੰ ਲੈ ਲਓ, ਕੋਈ ਫਸਲ ਦਾ ਨੁਕਸਾਨ ਹੋ ਜਾਂਦਾ, ਫਸਲ ਭਾਵੇਂ 2 ਲੱਖ ਦੀ ਕਿੱਲੇ ਦੀ ਨੁਕਸਾਨ ਹੋ ਜੇ, 60,000 ਦਾ ਕਿੱਲੇ ਦਾ ਨੁਕਸਾਨ ਹੋ ਜੇ, ਤੇ ਲੇਕਿਨ ਝਾਕ ਆਪਣੀ ਕਿੱਥੇ ਹੁੰਦੀ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਤੇ ਜੇ ਆਪਾਂ ਇਹ ਚੀਜ਼ ਸੋਚਣ ਦੀ ਬਜਾਏ ਉਸ ਅਕਾਲ ਪੁਰਖ ਪਰਮਾਤਮਾ ਤੇ ਭਰੋਸਾ ਕਰੀਏ, ਜੋ ਅਸੀਂ ਸੋਚ ਕੇ ਚੱਲਦੇ ਹਾਂ ਸਾਡੇ ਮੁਤਾਬਕ ਕਿ ਮੁਆਵਜ਼ਾ ਤੁਹਾਨੂੰ 3500 ਕਿੱਲੇ ਦਾ ਮਿਲ ਜੂਗਾ, ਤੁਹਾਨੂੰ 8000 ਕਿੱਲੇ ਦਾ ਮਿਲ ਜੂਗਾ, ਚਲੋ 30,000 ਕਿੱਲੇ ਦਾ ਮਿਲ ਜੂਗਾ। ਜੇਕਰ ਤੁਹਾਡੇ 1 ਏਕੜ ਦੇ ਵਿੱਚੋਂ 60,000 ਦੀ ਫਸਲ ਨਿਕਲਦੀ ਹੈ ਜਾਂ 45,000 ਦੀ ਨਿਕਲਦੀ ਹੈ, ਉਹਦੇ ਵਰਗੀ ਸੰਤੁਸ਼ਟੀ ਕਿਤੇ ਨਹੀਂ ਮਿਲਣੀ। ਤੇ ਜੋ ਪਰਮਾਤਮਾ ਨੇ ਤੁਹਾਨੂੰ ਦੇਣਾ, ਉਹ ਜਿੰਨਾ ਮਰਜ਼ੀ ਕਰ ਲਓ, ਉਹ ਨੁਕਸਾਨ ਤੁਹਾਡਾ ਹੋ ਕੇ ਰਹਿਣਾ ਤੇ ਉਹ ਜਿਹੜਾ ਉਹਨੇ ਦੇਣਾ ਉਹਦੇ ਤੋਂ ਉਹ ਲੁਕੋ ਕੇ ਨਹੀਂ ਰੱਖਦਾ, ਕਿਉਂਕਿ ਫਲ ਹਮੇਸ਼ਾ ਨੀਤਾਂ ਨੂੰ ਲੱਗਦੇ ਆ। ਜੇ ਨੀਤ ਚੰਗੀ ਹੋਊਗੀ ਤਾਂ ਤੁਹਾਨੂੰ ਚੰਗਾ ਮਿਲੂਗਾ। ਇੰਨੀ ਕੁ ਸੰਤੁਸ਼ਟੀ ਆਪਣੇ ਆਪ ਤੇ ਕਰ ਲਓ ਕਿ ਤੁਸੀਂ ਫਰੀ ਦਾ ਖਾਣਾ ਬੰਦ ਕਰ ਦਿਓ। ਜਿਹੜੇ ਹੁਣ ਹਾਲਾਤ ਵੇਖੇ ਆ ਕਿ ਰੋਡਵੇਜ ਬੱਸਾਂ ਦੇ ਵਿੱਚ ਡੇਲੀ ਲੜਾਈਆਂ ਹੁੰਦੀਆਂ, ਡੇਲੀ ਕੋਈ ਨਾ ਕੋਈ ਕਿਤੇ ਨਾ ਕਿਤੇ ਲੇਡੀਜ਼ ਨੂੰ ਚੜ੍ਹਨ 'ਚ ਦਿੱਕਤ, ਉਤਰਨ ਵੇਲੇ ਛਿੱਤਰੋ ਛਿੱਤਰੀ, ਗਾਲੀ ਗਲੋਚ, ਕਿ ਇਨਸਾਨੀਅਤ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਲੇਡੀਜ਼ ਬਾਰੇ ਕੋਈ ਮਾੜਾ ਜਿਹਾ ਵੀ ਪੁੱਠਾ ਸਿੱਧਾ ਬੋਲ ਜੇ ਤਾਂ ਬੰਦੇ ਦੇ ਬਰਦਾਸ਼ਤ ਚੋਂ ਬਾਹਰ ਹੋ ਜਾਂਦਾ। ਤੇ ਆਪਾਂ ਰੋਡਵੇਜ ਦੀਆਂ ਬੱਸਾਂ ਤੇ ਡੇਲੀ ਬਦਨਾਮੀ ਕਰਾਉਣ ਵਾਸਤੇ ਚੜ੍ਹਾਉਣੇ ਆ, ਤਾਂ ਇਹ ਸਭ ਤੋਂ ਵੱਡੀ ਕਲੰਕ ਵਾਲੀ ਗੱਲ ਆ, ਸਭ ਤੋਂ ਵੱਡੀ ਪੁੱਠੀ ਸੋਚ ਵਾਲੀ ਗੱਲ ਆ, ਸਭ ਤੋਂ ਵੱਡੀ ਮੂਰਖਤਾ ਕਹਿ ਸਕਦੇ ਹਾਂ ਉਹਨੂੰ ਆਪਾਂ। ਪੰਜਾਬੀ ਦਾ ਸ਼ਬਦ ਆ ਮੂਰਖਤਾ, ਕਿਉਂਕਿ ਇੱਥੋਂ ਇਹ ਸਾਬਤ ਹੋ ਜਾਂਦਾ ਵੀ ਤੁਸੀਂ ਕਿੰਨੇ ਕੁ ਅਮੀਰ ਹੋ, ਇੱਥੋਂ ਇਹ ਸਾਬਤ ਹੋ ਜਾਂਦਾ ਵੀ ਤੁਸੀਂ ਕਿੰਨੇ ਕੁ ਜ਼ਮੀਰ ਵਾਲੇ ਹੋ, ਇੱਥੋਂ ਇਹ ਸਾਬਤ ਹੋ ਜਾਂਦਾ ਕਿ ਤੁਸੀਂ ਕਿੰਨੀ ਕੁ ਕਮਾਈ ਕਰਦੇ ਹੋ। ਤੁਹਾਡੇ ਦਿਨ ਰਾਤ ਖੱਪਣ ਦਾ ਕੋਈ ਫਾਇਦਾ ਨਹੀਂ ਜੇਕਰ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਤੁਸੀਂ ਆਪਦੇ ਜੇਬ 'ਚੋਂ ਪੈਸਾ ਲਾ ਕੇ ਜਾ ਸਕੋ।
ਇਸੇ ਤਰ੍ਹਾਂ ਰਾਸ਼ਨ ਲੈਣ ਵਾਸਤੇ ਤੁਸੀਂ ਹਰ ਜਗ੍ਹਾ ਜਾਂਦੇ ਹੋ, ਠੀਕ ਆ। ਕਦੇ ਸਾਡੀਆਂ ਸੁਸਾਇਟੀਆਂ ਮਾਫ ਹੋਣੀਆਂ ਚਾਹੀਦੀਆਂ, ਕਦੇ ਸਾਡੇ ਕਰਜ਼ੇ ਮਾਫ ਹੋਣੇ ਚਾਹੀਦੇ ਆ, ਕਦੇ ਸਾਨੂੰ ਰੇਟ ਵੱਧ ਚਾਹੀਦਾ, ਕਿਉਂਕਿ ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ, ਸਰਕਾਰਾਂ ਵੋਟਾਂ ਪੈਣ ਤੋਂ ਬਾਅਦ ਕਦੇ ਨਹੀਂ ਗੱਲ ਸੁਣਦੀਆਂ। ਜੋ ਉਹਨਾਂ ਨੇ ਕਰਨਾ ਉਹੀ ਕਰਨਾ। ਬਚਾਉਣ ਦੀ ਲੋੜ ਆ ਆਪਣੀਆਂ ਖੇਤੀ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ, ਜੋ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਬੋਲਿਆ ਤੇ ਹਮੇਸ਼ਾ ਮੈਂ ਕਿਸੇ ਨਾ ਕਿਸੇ ਵੀਡੀਓ 'ਚ ਇਹ ਤਰਕ ਦਿੰਦਾ ਹੀ ਰਹਿੰਦਾ। ਅੱਜ ਲੋੜ ਆ ਆਪਾਂ ਨੂੰ ਆਪਣੀ ਹੱਥੀਂ ਕਿਰਤ ਕਰਕੇ ਖਾਣ ਦੀ। ਉਦਾਹਰਨ ਲੈ ਲਓ, ਵਿਦੇਸ਼ਾਂ ਦੇ ਵਿੱਚ ਦੌੜ ਲੱਗੀ ਹੋਈ ਆ, 20-20, 25-25 ਲੱਖ ਲਾ ਕੇ ਆਪਾਂ ਵਿਦੇਸ਼ਾਂ 'ਚ ਜਾ ਕੇ ਦਿਨ ਰਾਤ ਮਿਹਨਤ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਉੱਥੇ 8 ਘੰਟੇ ਮਿਹਨਤ ਦਾ ਆਪਾਂ ਨੂੰ ਹੱਕ ਮਿਲਦਾ। ਤੁਸੀਂ ਆਪਦੇ ਖੇਤ 'ਚ ਮਿਹਨਤ ਕਰਕੇ ਦੇਖੋ, ਜੋ ਤੁਸੀਂ ਉਹਦੇ 'ਚ ਪੈਦਾਵਾਰ ਲਾਉਂਗੇ, ਭਾਵੇਂ ਤੁਸੀਂ ਸਬਜ਼ੀਆਂ, ਭਾਵੇਂ ਤੁਸੀਂ ਕੁਛ ਵੀ ਬੀਜੋ, ਫੇਰ ਬਦਲ ਕਰਕੇ ਖੇਤੀ ਕਰੋਗੇ ਤਾਂ ਉਹਦੇ ਵਿੱਚ ਕਦੇ ਵੀ ਤੁਸੀਂ ਭੁੱਖੇ ਨਹੀਂ ਮਰਦੇ। ਕਰੋਨਾ ਦੇ ਹਾਲਾਤ ਲੰਘੇ, ਆਪਾਂ ਨੂੰ ਪਤਾ, ਤੇ ਦੁਬਾਰਾ ਫੇਰ ਇਹ ਹਾਲਾਤ ਆਉਣ ਵਾਲੇ ਆ। ਇਹ ਨਾ ਸੋਚੋ ਕਿ ਵੀ ਹੁਣ ਦੁਬਾਰਾ ਵਾਇਰਸ ਨਹੀਂ ਆਉਣਾ। ਸਰਕਾਰ ਦੀਆਂ ਬਹੁਤ ਵੱਡੀਆਂ ਨੀਤੀਆਂ ਤੇ ਪਾਲਿਸੀਆਂ ਹੁੰਦੀਆਂ ਕਿਸਾਨੀ ਨੂੰ ਖਤਮ ਕਰਨ ਵਾਸਤੇ, ਨਿੱਕੀ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ। ਵੱਡੇ ਵੱਡੇ ਮਾਲ ਖੁੱਲ੍ਹ ਜਾਣੇ ਆ, ਵੱਡੀਆਂ ਵੱਡੀਆਂ ਸ਼ਾਪਾਂ ਖੁੱਲ੍ਹ ਜਾਣੀਆਂ। ਤੇ ਜਿਹੜੇ ਮੰਡੀਕਰਨ ਨੂੰ ਖਤਮ ਕਰਨ ਦਾ ਮੇਨ ਰੀਜ਼ਨ ਕੀ ਆ? ਵੀ ਕਿਸਾਨੀ ਨੂੰ ਖਤਮ ਕਰਨਾ। ਬੈਂਕਾਂ ਨੂੰ ਪੂਰੀ ਖੁੱਲ੍ਹ ਦਿੱਤੀ ਗਈ ਕਿ ਤੁਸੀਂ ਵੱਧ ਤੋਂ ਵੱਧ ਕਰਜ਼ੇ ਦਿਓ, ਭਾਵੇਂ ਅੱਜ ਤੁਸੀਂ 35 ਲੱਖ ਕਿੱਲੇ ਤੇ ਕਰਜ਼ਾ ਲੈ ਲਓ, ਜ਼ਮੀਨ ਦਾ ਰੇਟ ਭਾਵੇਂ ਤੁਹਾਡਾ 13 ਲੱਖ ਵੀ ਹੋਵੇ, 17 ਲੱਖ ਵੀ ਹੋਵੇ, ਤੁਹਾਨੂੰ ਕਰੋੜ ਤੱਕ ਦਾ ਲੋਨ ਦੇ ਦੇਣਗੇ। ਕਾਰਨ ਕੀ ਹੈ? ਕਿਉਂਕਿ ਤੁਸੀਂ ਪੈਸਾ ਖਰਚ ਲੈਣਾ। ਇਹੀ ਹੋਣਾ ਪੰਜਾਬੀਆਂ ਨਾਲ ਅੱਜ ਵੀ ਤੇ ਕੱਲ੍ਹ ਵੀ ਤੇ ਪਰਸੋਂ ਵੀ। ਇਹ ਨਾ ਸੋਚੋ ਕਿ ਵੀ ਕਿਸਾਨ ਰਗੜਿਆ ਗਿਆ ਤਾਂ ਮਜ਼ਦੂਰ ਬਚ ਜੂਗਾ, ਮਜ਼ਦੂਰ ਰਗੜਿਆ ਗਿਆ ਤਾਂ ਆੜ੍ਹਤੀਆ ਬਚ ਜੂਗਾ। ਸਾਰਿਆਂ ਦਾ ਸਰਕਲ ਇੱਕ ਦੂਜੇ ਦੇ ਨਾਲ ਹੀ ਬੱਝਿਆ ਹੋਇਆ। ਇੰਨੀ ਕੁ ਗੱਲ ਸਮਝ ਆਪਣੇ ਆਉਂਦੀ ਨਹੀਂ, ਕਿਉਂਕਿ ਆਪਾਂ ਨੂੰ ਧਰਮਾਂ ਦੇ ਵਿੱਚ ਲੜਾ ਰੱਖਿਆ। ਕੋਈ ਇਹ ਕਹਿੰਦਾ ਅਸੀਂ ਹਿੰਦੂ ਹਾਂ ਜੀ, ਕੋਈ ਕਹਿੰਦਾ ਜੀ ਅਸੀਂ ਮੁਸਲਿਮ ਹਾਂ, ਕੋਈ ਕਹਿੰਦਾ ਅਸੀਂ ਸਿੱਖ ਹਾਂ, ਪਰ ਸਾਰਿਆਂ 'ਚ ਖੂਨ ਇੱਕੋ ਹੀ ਆ, ਸਾਰਿਆਂ ਦੇ ਰਿਸ਼ਤੇ ਨਾਤੇ ਵੀ ਸੇਮ ਆ, ਉਹੀ ਆਪਣੇ ਵਰਤਾਰੇ ਆ ਪਿੰਡਾਂ 'ਚ। ਇੱਕ ਦੂਜੇ ਬਿਨਾਂ ਇੱਕ ਦੂਜੇ ਨੂੰ ਕਦੇ ਨਹੀਂ ਸਰਦਾ। ਸੋ ਲੜਾਈ ਝਗੜੇ ਆਪਾਂ ਬੰਦ ਕਰੀਏ। ਫਰੀ ਦਾ ਖਾਣ ਨਾਲੋਂ ਆਪਾਂ ਇਕੱਠੇ ਹੋ ਕੇ ਸਰਕਾਰ ਨੂੰ ਅਪੀਲ ਕਰੀਏ, ਜੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ, ਵਾਰ-ਵਾਰ ਪਾਵਾਂਗੇ, ਤੁਹਾਡੀ ਸਰਕਾਰ ਚੰਗੀ ਆ, ਪਰ ਸਾਡਾ ਕੁਛ ਕਰੋ, ਸਾਡੇ ਬੱਚਿਆਂ ਨੂੰ ਨੌਕਰੀ ਦਿਓ ਤਾਂ ਕਿ ਉਹ ਕਮਾ ਕੇ ਆਪਦਾ ਘਰ ਤੋਰਨ। ਸਾਨੂੰ ਫਰੀ ਦੇ ਰਾਸ਼ਨ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਸਾਨੂੰ ਮੰਗਣਾ ਪਵੇ। ਜੇ ਤੁਸੀਂ ਇਸੇ 'ਤੇ ਹੀ ਅੜੇ ਰਹੇ ਜੀ, ਸਾਨੂੰ ਫਰੀ ਦੇ ਕਮਰੇ ਬਣਾ ਦਿਓ ਜੀ, ਸਾਨੂੰ ਸਰਕਾਰ ਮੁਆਵਜ਼ੇ ਦੇਵੇ, ਸਾਨੂੰ ਘਰੇ ਰਾਸ਼ਨ ਸਿੱਟ ਕੇ ਜਾਓ, ਸਾਨੂੰ ਮੁਆਵਜ਼ੇ ਦਿਓ, ਕਰਜ਼ੇ ਮਾਫ ਕਰੋ। ਇਹ ਚੀਜ਼ਾਂ ਤਾਂ ਚਾਹੁੰਦੀ ਆ ਸਰਕਾਰ ਕਿ ਇਹ ਇਹਨਾਂ ਚੀਜ਼ਾਂ 'ਚ ਫਸ ਕੇ ਕਰਜ਼ੇ ਥੱਲੇ ਦਬ ਜਾਣ, ਕਰਜ਼ੇ ਥੱਲੇ ਦਬ ਕੇ ਜ਼ਮੀਨਾਂ ਵੇਚ ਦਿਓ। ਜ਼ਮੀਨਾਂ ਵੇਚ ਕੇ ਤੁਸੀਂ ਭਾਵੇਂ ਕਰੋੜਾਂ ਰੁਪਈਆ ਇਕੱਠਾ ਕਰ ਲਿਓ, ਪੈਸਾ ਕਦੇ ਵੀ ਨਹੀਂ ਖੜ੍ਹਦਾ, ਕਿਉਂਕਿ ਬੈਂਕ 'ਚ ਤੁਸੀਂ ਪੈਸਾ ਰੱਖੋਗੇ, 5 ਲੱਖ ਤੋਂ ਉੱਪਰ ਰੱਖ ਲਿਆ ਤਾਂ ਸਰਕਾਰ ਜ਼ਿੰਮੇਵਾਰ ਨਹੀਂ। ਜੇਕਰ ਲੋੜ ਆ ਅੱਜ, ਅੱਜ ਲੋੜ ਆ, ਹਰ ਧਰਮ ਨੂੰ ਲੋੜ ਆ, ਆਪਦੇ ਆਪਦੇ ਧਰਮ ਪ੍ਰਤੀ ਬੱਚਿਆਂ ਨੂੰ ਉਹਦੀ ਸਿੱਖਿਆ ਦਿਓ। ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਹੋਣੀ ਚਾਹੀਦੀ ਆ, ਆਪਣੇ ਬੱਚੇ ਪੜ੍ਹਨ ਲਿਖਣ, ਚੰਗੇ ਲੈਵਲਾਂ 'ਤੇ ਜਾਣ। ਕਦੇ ਕਿਸੇ ਪਿੰਡ ਨੇ ਇਹ ਮੰਗ ਰੱਖੀ ਹੈ ਸਰਕਾਰ ਤੋਂ ਕਿ ਵੀ ਅਸੀਂ ਵੋਟਾਂ ਪਾਈਆਂ ਜੀ, ਸਾਡੇ ਬੱਚਿਆਂ ਨੂੰ ਫਰੀ 'ਚ ਸਿੱਖਿਆ ਦਿਓ? ਅੱਜ ਮਹਿੰਗੇ ਮਹਿੰਗੇ ਕੋਰਸ ਆ, ਕੋਈ ANM, GNM ਕਰਨੀ ਕਿਸੇ ਨੇ, ITI ਕਰਨੀ ਹੈ ਕਿਸੇ ਨੇ, ETT ਕਰਨੀ ਹੈ, ਟੈਟ ਪਾਸ ਟੀਚਰ ਬਣਨਾ ਕਿਸੇ ਨੇ, IAS officer ਬਣਨਾ, ਕੋਈ ਵੀ ਚੰਗਾ DC ਲੱਗਣਾ, SSP ਲੱਗਣਾ, ਕਿਸੇ ਤਰ੍ਹਾਂ ਦਾ ਕੋਈ ਵਕੀਲ ਬਣਨਾ ਚਾਹੁੰਦਾ ਤਾਂ 2-2, 3-3 ਲੱਖ ਰੁਪਈਏ ਤੋਂ ਲੈ ਕੇ 10-10 ਲੱਖ ਖਰਚਾ। ਇਹ ਮੰਗ ਕਦੇ ਕੀਤੀ ਹੈ ਕਿਸੇ ਨੇ ਕਿ ਵੀ ਸਾਡੇ ਬੱਚਿਆਂ ਨੂੰ ਜੀ, ਅਸੀਂ ਗਰੀਬ ਕਿਸਾਨ ਆ, ਅਸੀਂ ਦੁਕਾਨਦਾਰ ਆ, ਅਸੀਂ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੂੰ ਸਾਨੂੰ ਜ਼ਰੂਰਤ ਹੈ ਕਿ ਸਾਡੇ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਸਾਡੀ ਅਪੀਲ ਹੈ ਕਿ ਸਰਕਾਰ ਜਿਵੇਂ SC category ਨੂੰ ਦੇ ਰਹੀ ਹੈ ਕਿ ਹਰ ਕੋਰਸ 'ਤੇ ਛੋਟ ਦੇ ਰਹੀ ਹੈ 70 ਤੋਂ 75%, ਤੇ ਲੋੜ BC, OBC ਤੇ ਜਨਰਲ ਕੈਟਾਗਰੀ ਨੂੰ ਵੀ ਇਹ ਜ਼ਰੂਰਤ ਹੈ। ਸਾਨੂੰ ਫਰੀ ਦਾ ਕੁਛ ਨਹੀਂ ਚਾਹੀਦਾ, ਸਾਨੂੰ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿੱਖਿਆ ਦੀ ਲੋੜ ਆ। ਅਸੀਂ ਉਹਨਾਂ ਨੂੰ ਚੰਗੇ ਲੈਵਲਾਂ 'ਤੇ ਅਫਸਰ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਆਉਣ ਵਾਲੇ ਜਿਹੜਾ ਪੰਜਾਬ ਦਾ ਭਵਿੱਖ ਆ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਚੰਗੇ ਲੈਵਲਾਂ 'ਤੇ ਅਫਸਰ ਬਣਾ ਲਈਏ, ਤਾਂ ਸਾਡਾ ਜਿਹੜਾ ਪੰਜਾਬ ਆ, ਸਾਡੀ ਜਿਹੜੀ ਖੇਤੀ ਆ, ਸਭ ਕੁਛ ਬਚਾ ਸਕਦੇ ਹਾਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਨਵੇਂ ਤੋਂ ਨਵੇਂ ਟੌਪਿਕ ਲੈ ਕੇ ਤੁਹਾਡੇ ਤੱਕ ਆਇਆ ਕਰਾਂਗੇ। ਤੇ ਕਮੈਂਟ ਦੇ ਵਿੱਚ ਮੈਸੇਜ ਜ਼ਰੂਰ ਕਰਿਆ ਕਰੋ ਜੇ ਕੋਈ ਨਵਾਂ ਸੁਝਾਅ ਲੈਣਾ ਚਾਹੁੰਦੇ ਹੋ ਤੁਸੀਂ ਕਿਸੇ ਤਰ੍ਹਾਂ ਦਾ। ਐਨੇ ਅਸੀਂ ਗਿਆਨਵਾਨ ਤਾਂ ਹੈ ਨਹੀਂ, ਪਰ ਜਿੰਨਾ ਪ੍ਰਮਾਤਮਾ ਨੇ ਸਾਨੂੰ ਸੇਵਾ ਲਾਈ ਹੈ, ਜਿੰਨਾ ਸਾਨੂੰ ਨੌਲੇਜ ਆ, ਕਿਉਂਕਿ ਅਸੀਂ ਕਿਸੇ ਪ੍ਰਤੀ ਮਾੜਾ ਸ਼ਬਦ ਨਹੀਂ ਬੋਲਦੇ ਤੇ ਨਾ ਹੀ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ। ਜੋ ਚੀਜ਼ ਚਾਹੀਦੀ ਹੈ ਉਹਦੀ ਮੰਗ ਕਰਨੀ ਆਪਣਾ ਫਰਜ਼ ਆ। ਧੰਨਵਾਦ ਦੋਸਤੋ।